ਸਾਡੇ ਸਕੂਲ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਤੀਜਾ ਜਿਹੜਾ ਸੌ ਪਰਸੈਂਟ ਹੰਡਰਡ ਪਰਸੈਂਟ ਰਿਹਾ ਹੈ ਔਰ ਬੱਚਿਆਂ ਨੇ ਤੇ ਟੀਚਰਾਂ ਨੇ ਬਹੁਤ ਵਧੀਆ ਮਿਹਨਤ ਦੇ ਨਾਲ ਬੜੇ ਵਧੀਆ ਇਸ ਸਾਲ ਨਤੀਜੇ ਲੈ ਕੇ ਆਏ ਨੇ। ਔਰ ਜਿਹੜੀ ਫਸਟ ਪੋਜੀਸ਼ਨ ਲਈ ਹੈ ਸਾਡੇ ਸਕੂਲ ਦੇ ਵਿੱਚੋਂ, ਉਹ ਬੇਟੀ ਨਵਜੋਤ ਕੌਰ ਨੇ ਛਿਆਨਵੇਂ ਪਰਸੈਂਟ ਲੈ ਕੇ ਫਸਟ ਪੋਜੀਸ਼ਨ ਲਈ ਹੈ। ਉਸ ਤੋਂ ਬਾਅਦ ਸੈਕੰਡ ਪੋਜੀਸ਼ਨ ਤੇ ਜਿਹੜੀ ਹੈ ਰਮਨਦੀਪ ਕੌਰ ਆ, ਉਹਨੇ ਬਾਨਵੇਂ ਪਰਸੈਂਟ ਲਏ ਨੇ ਔਰ ਥਰਡ ਪੋਜੀਸ਼ਨ ਤੇ ਮਹਿਕਪ੍ਰੀਤ ਕੌਰ, ਉਹਨੇ ਥਰਡ ਪੋਜੀਸ਼ਨ ਲਈ। ਔਰ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਤਿੰਨੋਂ ਲੜਕੀਆਂ ਹੀ ਨੇ ਜਿਹੜੀਆਂ ਪਹਿਲੀਆਂ ਤਿੰਨ ਪੋਜੀਸ਼ਨਾਂ ਲਈਆਂ ਨੇ। ਉਸ ਤੋਂ ਬਾਅਦ ਫੋਰਥ ਪੋਜੀਸ਼ਨ ਦੇ ਉੱਤੇ ਨੱਬੇ ਪਰਸੈਂਟ ਲੈ ਕੇ ਚਾਰ ਬੱਚੇ ਸਾਡੇ ਜਿਹੜੇ ਆ ਉਹ ਨੱਬੇ ਪਰਸੈਂਟ ਨਾਲ ਫੋਰਥ ਪੋਜੀਸ਼ਨ ਤੇ ਰਹੇ ਨੇ ਔਰ ਸਾਰੇ ਹੀ ਬੱਚਿਆਂ ਨੇ ਸਾਡੇ ਸੱਠ ਪਰਸੈਂਟ ਤੋਂ ਜ਼ਿਆਦਾ ਨੰਬਰ ਲਏ ਨੇ ਔਰ ਫਸਟ ਡਿਵੀਜ਼ਨ ਪਾਸ ਹੋਏ। ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਟੀਚਰ ਤੇ ਬੱਚੇ ਵਧੀਆ ਮਿਹਨਤ ਕਰਨਗੇ ਔਰ ਇਸੇ ਤਰ੍ਹਾਂ ਹੀ ਵਧੀਆ ਨਤੀਜੇ ਲੈ ਕੇ ਆਉਂਦੇ ਰਹਿਣਗੇ।
ਮੇਰਾ ਨਾਮ ਨਵਜੋਤ ਕੌਰ ਹੈ। ਮੇਰੇ ਪਿਤਾ ਜੀ ਦਾ ਨਾਮ ਸਰਦਾਰ ਗੁਰਚਰਨ ਸਿੰਘ ਆ। ਮੈਂ ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਵਿੱਚ ਪੜ੍ਹਦੀ ਹਾਂ ਤੇ ਇੱਥੋਂ ਮੇਰੇ ਟੈਂਥ ਵਿੱਚੋਂ ਪਚਾਨਵੇਂ ਪਰਸੈਂਟ ਮਾਰਕਸ ਆਏ ਆ। ਸਭ ਤੋਂ ਪਹਿਲਾਂ ਮੈਂ ਆਪਣੇ ਟੀਚਰਸ, ਪ੍ਰਿੰਸੀਪਲ ਮੈਮ, ਸਰ, ਇਹਨਾਂ ਨੂੰ thank you ਕਹਿਣਾ ਚਾਹੁੰਦੀ ਹਾਂ ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਹੀ ਅੱਜ ਇਹ ਨਤੀਜਾ ਆਇਆ ਵਾ। ਇਸ ਲਈ ਮੈਂ ਆਪਦੇ ਸਾਰੇ ਸਕੂਲ ਸਟਾਫ ਸਭ ਨੂੰ thank you ਕਹਿਣਾ ਚਾਹੁੰਦੀ ਹਾਂ। ਇਹਨਾਂ ਨੇ ਮੇਰਾ ਹਰ ਇੱਕ ਡਾਊਟ ਸੋਲਵ ਕੀਤਾ ਵਾ, ਇਸ ਲਈ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ thank you ਕਹਿਣਾ ਚਾਹੁੰਦੀ ਹਾਂ।
ਮੇਰਾ ਨਾਮ ਰਮਨਦੀਪ ਕੌਰ ਆ। ਮੇਰੇ ਪਾਪਾ ਦਾ ਨਾਮ ਸਰਦਾਰ ਬਲਕਾਰ ਸਿੰਘ ਆ ਤੇ ਮੇਰੇ ਮੇਰੇ ਟੈਂਥ ਦਾ ਰਿਜ਼ਲਟ ਬਹੁਤ ਵਧੀਆ ਆਇਆ। ਮੇਰੇ ਟੀਚਰਸ ਨੇ ਮੇਰੀ ਬਹੁਤ ਹੈਲਪ ਕੀਤੀ, ਮੇਰੇ ਪੇਰੈਂਟਸ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੇਰੇ ਟੈਂਥ ਦੇ ਨੰਬਰ ਛੇ ਸੌ ਆਇਆ ਤੇ ਪਰਸੈਂਟੇਜ ਬਾਨਵੇਂ ਪਰਸੈਂਟ ਆਈ ਆ ਤੇ ਮੈਂ ਸਭ ਦਾ ਬਹੁਤ thank you ਕਰਨਾ ਚਾਹੁੰਦੀ ਹਾਂ, principal ma'am, teachers and incharge ਦਾ, ਜਿਨ੍ਹਾਂ ਨੇ ਮੇਰੀ ਇੰਨੀ ਹੈਲਪ ਕੀਤੀ ਸਟੱਡੀਜ਼ 'ਚ।
ਕੀ ਏਮ ਕੀ ਹੈ ਅੱਗੇ ਤੁਹਾਡਾ?
ਮੇਰਾ ਏਮ ਆ ਅਬਰੋਡ, ਆਸਟ੍ਰੇਲੀਆ।
ਮੇਰਾ ਨਾਮ ਮਹਿਕਪ੍ਰੀਤ ਕੌਰ ਆ। ਮੇਰੇ ਫਾਦਰਸ ਦਾ ਫਾਦਰ ਦਾ ਨਾਮ ਸਰਦਾਰ ਅਵਤਾਰ ਸਿੰਘ ਆ। ਮੈਂ ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਵਿੱਚ ਪੜ੍ਹਦੀ ਹਾਂ ਤੇ ਮੇਰੀ ਟੈਂਥ ਕਲਾਸ ਦੇ ਰਿਜ਼ਲਟ ਵਿੱਚ ਇਕਾਨਵੇਂ ਪਰਸੈਂਟੇਜ ਆਈ ਆ। ਇਹਦੇ ਲਈ ਮੈਂ ਆਪਣੇ ਸਕੂਲ ਸਟਾਫ ਦਾ, ਆਪਣੀ ਪ੍ਰਿੰਸੀਪਲ ਮੈਮ ਦਾ, ਆਪਣੇ ਇੰਚਾਰਜ ਦਾ ਬਹੁਤ thank you ਕਰਨਾ ਚਾਹੁੰਦੀ ਹਾਂ ਕਿਉਂਕਿ ਮੇਰੇ ਇੰਨੇ ਮਾਰਕਸ ਉਹਨਾਂ ਦੀ ਮਿਹਨਤ ਸਦਕਾ ਹੀ ਆ ਸਕੇ ਆ ਤੇ ਉਹਨਾਂ ਨੇ ਮੈਨੂੰ ਪ੍ਰੋਟੈਕਟ ਮਤਲਬ ਕਿ ਮੇਰਾ ਸਾਥ ਦਿੱਤਾ ਤੇ ਇਸ ਕਰਕੇ ਹੀ ਮੇਰੇ ਇੰਨੇ ਮਾਰਕਸ ਆ ਸਕੇ ਆ।
ਲਾਈਫ ਦੇ ਵਿੱਚ ਕੀ ਏਮ ਹੈ ਜੀ?
ਮੈਂ ਬੈਂਕਿੰਗ ਜੌਬ ਕਰਨਾ ਚਾਹੁੰਦੀ ਹਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਆ, ਮੇਰੇ ਪਿਤਾ ਜੀ ਦਾ ਨਾਮ ਸਰਦਾਰ ਰਣਜੀਤ ਸਿੰਘ ਆ ਤੇ ਮੈਂ ਸ਼ਹੀਦ ਸ਼ਾਮ ਸਿੰਘ ਅਟਾਰੀ ਪਬਲਿਕ ਸਕੂਲ ਵਿੱਚ ਪੜ੍ਹਦਾ ਹਾਂ। ਤੇ ਮੈਂ ਸਭ ਤੋਂ ਪਹਿਲਾਂ ਆਪਣੇ ਸਕੂਲ ਦੇ ਸਟਾਫ ਤੇ ਪ੍ਰਿੰਸੀਪਲ ਸਾਹਿਬਾਨ ਦਾ ਅ- ਧੰਨਵਾਦ ਕਰਨਾ ਚਾਹੁੰਦਾ ਵਾਂ, ਕਿਉਂਕਿ ਉਹਨਾਂ ਨੇ ਮੈਨੂੰ ਇਹੋ ਜਿਹੀ ਵਿੱਦਿਆ ਦਿੱਤੀ ਕਿ ਮੈਂ ਆਹ ਕਾ- ਕਾਮਯਾਬ ਤੇ ਹੋ ਕਾਮਯਾਬ ਹੋ ਸਕਿਆ ਵਾਂ ਤੇ ਆਹ ਮੁਕਾਮ ਤੇ ਪਹੁੰਚ ਸਕਿਆ ਵਾਂ। ਮੇਰੇ ਘਰਦਿਆਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤੀ ਆ। ਟੈਂਥ ਕਲਾਸ ਵਿੱਚੋਂ ਨੱਬੇ ਪਰਸੈਂਟ ਮਾਰਕਸ ਆਏ ਆ।
ਕੀ ਏਮ ਕੀ ਹੈਗਾ ਹੁਣ ਅੱਗੇ, ਕੀ ਸੋਚਿਆ?
ਮੇਰਾ ਏਮ ਆਰਮੀ ਆਰਮੀ 'ਚ ਭਰਤੀ ਹੋਣਾ ਤੇ ਮੈਂ ਦੇਸ਼ ਦੀ ਸੇਵਾ ਕਰਨਾ ਚਾਹੁੰਦਾ ਆਰਮੀ ਬਣ ਕੇ।